ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ, ਮੈਂ ਅੱਜ ਹੀ ਟੈਲੀਗ੍ਰਾਮ ਤੇ ਜੁੜਿਆ ਆਇਆ ਵਾਂ ਤੇ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈਗਾ, ਅੱਜ ਹੀ ਡਾਊਨਲੋਡ ਕੀਤੀ। ਵੈਸੇ ਜ਼ੂਮ ਤੇ ਮੈਂ ਵਾਹਿਗੁਰੂ ਰੋਜ਼ ਆਉਂਦਾ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਵਾਹਿਗੁਰੂ ਜੀ, ਇੰਨੀ ਉੱਚੀ ਸੁੱਚੀ ਸੰਗਤ ਬਖਸ਼ੀ ਜ਼ੂਮ ਤੇ। ਦੋ ਟਾਈਮ ਦੀ ਸੰਗਤ ਕਰਵਾਉਂਦੇ ਆ, ਸਿਮਰਨ ਕਰਵਾਉਂਦੇ ਆ ਵਾਹਿਗੁਰੂ। ਵਾਹਿਗੁਰੂ ਜੀ 2 ਕੁ ਸਾਲ ਹੀ ਹੋਇਆ ਮੈਨੂੰ ਇੱਦਾਂ ਪਤਾ ਲੱਗਿਆ ਵੀ ਇੱਦਾਂ ਨਾਮ ਜਪਣਾ ਆ, ਵਾਹਿਗੁਰੂ ਦੇ ਚਰਨਾਂ ਵਿੱਚ ਲੱਗਣਾ ਹੁੰਦਾ ਆ। ਨਹੀਂ ਤਾਂ ਵਾਹਿਗੁਰੂ ਜੀ ਬਹੁਤ ਪਤਾ ਹੀ ਨਹੀਂ ਸੀ ਵਾਹਿਗੁਰੂ ਜੀ ਜ਼ਿੰਦਗੀ ਵਿੱਚ ਕਰਨਾ ਕੀ ਆ, ਕੀ ਕਰਨਾ ਆਏ ਆ ਅਸੀਂ, ਕੀ ਨਹੀਂ ਕਰਨਾ ਹੈ। ਵਾਹਿਗੁਰੂ ਜੀ ਦਾ ਬਹੁਤ ਸ਼ੁਕਰ ਆ ਵਾਹਿਗੁਰੂ ਜੀ ਦਾ। ਤੇ ਵਾਹਿਗੁਰੂ ਜੀ ਭਾਈ ਕਨਵਰਜੀਤ ਸਿੰਘ ਜੀ ਕਥਾ ਸੁਣਾਉਂਦੇ ਹੁੰਦੇ ਆ ਉੱਥੇ ਆਪਣੇ YouTube channel ਉਹਨਾਂ ਦਾ, ਤੇ ਉਹਨਾਂ ਦੇ ਥਰੂ ਵਾਹਿਗੁਰੂ ਜੀ ਮੈਨੂੰ ਪਤਾ ਲੱਗਿਆ ਜਦੋਂ ਉਹਨਾਂ ਨੇ ਇਹ ਕਥਾ ਸੁਣਾਈ ਸੀ ਵੀ ਮੈਂ ਮਰ ਕੇ ਜਿੰਦਾ ਹੋ ਗਿਆ ਸੀਗਾ ਵਾਹਿਗੁਰੂ ਜੀ, ਇੱਦਾਂ ਇੱਦਾਂ ਹੋਇਆ ਮੇਰੇ ਨਾਲ। ਤੇ ਵਾਹਿਗੁਰੂ ਜੀ ਮੈਂ ਕਦੇ ਕਦੇ ਮੈਂ ਆਪ ਹੀ ਸੋਚੀ ਜਾਂਦਾ ਰਹਿੰਦਾ ਸੀਗਾ ਵੀ ਮੈਂ ਤਾਂ ਮਰ ਜਾਣਾ ਆ ਵਾਹਿਗੁਰੂ ਜੀ, ਤੇ ਮੈਂ ਮਰਨਾ ਨਹੀਂ ਚਾਹੁੰਦਾ ਵਾਹਿਗੁਰੂ। ਵਾਹਿਗੁਰੂ ਜੀ ਮੈਂ ਇੱਦਾਂ ਸੋਚ ਸੋਚ ਕੇ ਵਾਹਿਗੁਰੂ ਜੀ ਮੈਂ ਡਿਪਰੈਸ਼ਨ ਵਿੱਚ ਚਲਾ ਗਿਆ ਸੀਗਾ। ਤੇ ਵਾਹਿਗੁਰੂ ਜੀ ਮੇਰੀ ਮੈਡੀਸਨ ਵੀ ਚੱਲੀ ਸੀ DMC hospital ਤੋਂ। ਤੇ ਵਾਹਿਗੁਰੂ ਜੀ ਜਦੋਂ ਉਹਦੇ ਮੈਂ ਵਾਹਿਗੁਰੂ ਜੀ ਉਹਨਾਂ ਦੀ ਇੱਕ ਇੱਕ ਗੱਲ ਸੁਣੀ ਭਾਈ ਕਨਵਰਜੀਤ ਸਿੰਘ ਜੀ ਦੀ ਵਾਹਿਗੁਰੂ ਜੀ, ਤੇ ਵਾਹਿਗੁਰੂ ਜੀ ਮੈਨੂੰ ਪਤਾ ਲੱਗਿਆ ਕਿ ਜ਼ਿੰਦਗੀ ਵਿੱਚ ਅਸੀਂ ਕਰਨ ਹੀ ਇਹ ਹੀ ਆਏ ਆ, ਵਾਹਿਗੁਰੂ ਦਾ ਨਾਮ ਜਪਣ ਆਏ ਆ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ 2 ਸਾਲ ਸੀ ਹੋਏ ਸੀਗੇ ਤੇ ਵਾਹਿਗੁਰੂ ਜੀ ਮੈਂ ਉੱਦਾਂ ਹੀ ਜਿਵੇਂ ਉਹਨਾਂ ਨੇ ਕਿਹਾ ਸੀ ਇੱਦਾਂ ਅਰਦਾਸ ਕਰਨੀ ਆ ਹੈ ਨਾ, ਤੇ ਭਗਤੀ ਤੇ ਬੈਠਣਾ ਆ, ਸਿਮਰਨ ਕਰਨਾ ਆ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਮੈਂ ਉੱਦਾਂ ਉੱਦਾਂ ਹੀ ਮੈਂ ਵਾਹਿਗੁਰੂ ਜੀ ਕਰਨ ਲੱਗਿਆ। ਵਾਹਿਗੁਰੂ ਜੀ ਜਦੋਂ ਸਾਰਿਆਂ ਨੇ ਚਲੇ ਜਾਣਾ ਕੰਮ ਤੇ, ਵਾਹਿਗੁਰੂ ਜੀ ਮੈਂ ਘਰ ਇਕੱਲਾ ਰਹਿੰਦਾ ਸੀ ਵਾਹਿਗੁਰੂ ਜੀ, ਕੰਮ ਵੀ ਨਹੀਂ ਕੋਈ ਕਰਦਾ ਹੁੰਦਾ ਸੀਗਾ। ਤੇ ਵਾਹਿਗੁਰੂ ਜੀ ਕਿਰਪਾ ਨਾਲ ਵਾਹਿਗੁਰੂ ਜੀ ਉਦੋਂ ਮੈਂ ਮੋਨਾ ਹੀ ਹੁੰਦਾ ਸੀਗਾ। ਤੇ ਵਾਹਿਗੁਰੂ ਜੀ ਮੈਂ ਬੈਠ ਕੇ ਬੈਠਣਾ ਅਰਦਾਸ ਕਰਨੀ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਹਜੇ 2 ਕੁ ਹਫ਼ਤੇ ਹੀ ਹੋਏ ਸੀ ਵਾਹਿਗੁਰੂ ਜੀ ਮੈਨੂੰ ਸਿਮਰਨ ਕਰਦੇ ਨੂੰ। ਤੇ ਵਾਹਿਗੁਰੂ ਜੀ ਮੈਂ ਘੱਟੋ ਘੱਟ 10-12 ਸਾਲ ਹੋ ਗਏ ਸੀ ਵਾਹਿਗੁਰੂ ਜੀ ਮੈਂ ਕਦੇ ਰੋਇਆ ਵੀ ਨਹੀਂ ਸੀ, ਕਿਸੇ ਡੈਥ ਹੋਈ ਸੀ ਤਾਂ ਵੀ ਨਹੀਂ ਕਦੇ ਵਾਹਿਗੁਰੂ ਜੀ ਮੈਂ ਕਦੇ ਵੀ ਰੋਇਆ ਸੀਗਾ। ਵਾਹਿਗੁਰੂ ਜੀ ਕਦੇ ਕਦੇ ਮੈਂ ਇੱਦਾਂ ਸੋਚਣ ਲੱਗ ਗਿਆ ਵੀ ਚਲੋ ਮੈਂ ਝੂਠਾ ਮੂਠਾ ਹੀ ਰੋ ਪਵਾਂ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਤੇ ਮੈਂ ਸਿਮਰਨ ਕਰਦੇ ਕਰਦੇ ਵਾਹਿਗੁਰੂ ਜੀ ਮੇਰੇ ਅਚਾਨਕ ਹੀ ਫੁਰਨ ਆ ਗਿਆ ਵਾਹਿਗੁਰੂ ਜੀ ਮੈਂ ਰੋਣਾ ਚਾਹੁੰਦਾ। ਤੇ ਵਾਹਿਗੁਰੂ ਜੀ ਇੰਨਾ ਵਾਹਿਗੁਰੂ ਜੀ ਵਿਰਾਗ ਆਇਆ ਸਿਮਰਨ ਕਰਦੇ, ਵਾਹਿਗੁਰੂ ਜੀ ਬਹੁਤ ਵਿਰਾਗ ਆਇਆ। ਤੇ ਵਾਹਿਗੁਰੂ ਜੀ ਮੈਨੂੰ ਤਿੰਨ ਦਿਨ ਵਾਹਿਗੁਰੂ ਜਦੋਂ ਵੀ ਮੈਂ ਸਿਮਰਨ ਤੇ ਬੈਠਦਾ ਸੀਗਾ ਵਾਹਿਗੁਰੂ ਜੀ ਬਹੁਤ ਵਿਰਾਗ ਬਖਸ਼ਦੇ ਸੀਗੇ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਤੀਜੇ ਹਫ਼ਤੇ ਵਾਹਿਗੁਰੂ ਜੀ ਮੈਨੂੰ ਇੱਕ ਮਿੰਟ ਅੱਧੇ ਸੈਕਿੰਡ ਇੱਕ ਮਿੰਟ ਕੁ ਦੇ ਲਈ ਵਾਹਿਗੁਰੂ ਜੀ ਪ੍ਰਕਾਸ਼ ਹੋਇਆ ਸੀਗਾ ਵਾਹਿਗੁਰੂ ਜੀ। ਤੇ ਉਸ ਤੋਂ ਵਾਹਿਗੁਰੂ ਜੀ ਮੈਂ ਵਾਹਿਗੁਰੂ ਜੀ ਨੇ ਬਹੁਤ ਕਿਰਪਾ ਕੀਤੀ। ਵਾਹਿਗੁਰੂ ਜੀ ਨੇ ਆਪ ਵਾਹਿਗੁਰੂ ਜੀ ਨੇ ਕੰਮ ਤੇ ਲਗਵਾਇਆ। ਵਾਹਿਗੁਰੂ ਜੀ ਇੱਥੇ ਦੁਬਈ ਵਿੱਚ ਆਇਆ ਹਾਂ, ਅਜੇ 10 ਮਹੀਨੇ ਹੀ ਹੋਏ ਆ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਮੈਂ ਅੰਮ੍ਰਿਤ ਦੀ ਦਾਤ ਲੈਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਬਹੁਤ ਮਨ ਕਰਦਾ ਆ ਸੰਗਤ ਵਿੱਚ ਜਾਵਾਂ। ਵਾਹਿਗੁਰੂ ਜੀ ਇੱਕ ਮਹੀਨਾ ਹੀ ਹੋਇਆ ਸੀ ਵਾਹਿਗੁਰੂ ਜੀ, 24 ਘੰਟੇ ਵਾਹਿਗੁਰੂ ਜੀ ਸਿਮਰਨ ਕਰਵਾਉਂਦੇ ਸੀਗੇ ਵਾਹਿਗੁਰੂ। ਮੈਂ ਭਾਈ ਸਤਨਾਮ ਸਿੰਘ ਜੀ ਨਾਲ ਵੀ ਗੱਲ ਸ਼ੇਅਰ ਕੀਤੀ ਸੀਗੀ ਤੇ ਜੋ ਮੈਂ ਹੈੱਡਫੋਨ ਲਾ ਕੇ ਵਾਹਿਗੁਰੂ ਜੀ ਸੁਣਦਾ ਸੀਗਾ ਸ਼ਬਦ ਵਾਹਿਗੁਰੂ ਜੀ, ਉਹ ਚੱਲਦੇ ਰਹਿੰਦੇ ਹੁੰਦੇ ਸੀਗੇ ਵਾਹਿਗੁਰੂ ਜੀ। ਤੇ ਬਹੁਤ ਬਖਸ਼ਿਸ਼ ਕੀਤੀ ਵਾਹਿਗੁਰੂ ਜੀ ਨੇ। ਤੇ ਵਾਹਿਗੁਰੂ ਜੀ ਹੁਣ ਆ ਪਿੱਛੇ 2 ਕੁ ਮਹੀਨੇ ਹੋਏ ਆ ਵਾਹਿਗੁਰੂ ਜੀ, ਤੇ ਮਾਇਆ ਬਹੁਤ ਤੰਗ ਕਰਦੀ ਆ। ਇੱਥੇ ਜੋ ਵੀ ਮੇਰੇ ਰੂਮ ਵਿੱਚ ਹੈਗੇ ਆ ਵਾਹਿਗੁਰੂ ਜੀ, ਤੇ ਉਹ ਕਦੇ ਕਹਿੰਦੇ ਸਰਦਾਰ ਜੀ ਤੁਸੀਂ ਬਾਹਰ ਨਹੀਂ ਘੁੰਮਣ ਜਾਂਦੇ ਵਾਹਿਗੁਰੂ ਜੀ। ਮੈਂ ਕਿਹਾ ਜੀ ਮੇਰਾ ਦਿਲ ਨਹੀਂ ਕਰਦਾ, ਤੁਸੀਂ ਚਲੇ ਜਾਓ। ਤੇ ਵਾਹਿਗੁਰੂ ਜੀ ਪਰ ਉਹ ਫੋਰਸ ਕਰਕੇ ਮੈਨੂੰ ਲੈ ਗਏ ਤੇ ਮੇਰਾ ਵਾਹਿਗੁਰੂ ਜੀ ਸਿਮਰਨ ਵੀ ਘੱਟ ਗਿਆ ਵਾਹਿਗੁਰੂ ਜੀ। ਨਹੀਂ ਕਰਵਾਉਂਦੇ ਵਾਹਿਗੁਰੂ ਜੀ, ਅਰਦਾਸ ਕਰ ਦਿਓ ਤੁਸੀਂ, ਖੁਦ ਅਰਦਾਸ ਕਰ ਦਿਓ ਵਾਹਿਗੁਰੂ ਜੀ, ਸਿਮਰਨ ਨਹੀਂ ਕਰਵਾਉਂਦੇ। ਬਹੁਤ ਫੁਰਨੇ ਆਉਂਦੇ ਆ ਵਾਹਿਗੁਰੂ ਜੀ, ਕਦੇ ਵਾਹਿਗੁਰੂ ਫੁਰਨਾ ਆਉਂਦਾ ਆ ਇੱਥੋਂ ਆਸਟ੍ਰੇਲੀਆ ਚਲੇ ਜਾਵਾਂ, ਕੁਝ ਕਰ ਲਵਾਂ, ਕੁਝ ਕਰ ਲਵਾਂ। ਵਾਹਿਗੁਰੂ ਜੀ ਪਹਿਲਾਂ ਕੋਈ ਅਫੁਰਨ ਰਹਿਤ ਕਰ ਦਿਓ ਤੁਸੀਂ ਵਾਹਿਗੁਰੂ ਜੀ। ਬਹੁਤ ਅਫੁਰਨੇ ਆਉਂਦੇ ਆ ਵਾਹਿਗੁਰੂ ਜੀ, ਪਹਿਲਾਂ ਕਦੇ ਵੀ ਨਹੀਂ ਕੋਈ ਵੀ ਫੁਰਨਾ ਆਇਆ ਵਾਹਿਗੁਰੂ ਜੀ ਮੈਨੂੰ। ਬਸ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੁਝ ਮੰਗਣ ਨੂੰ ਜੀਅ ਨਹੀਂ ਕਰਦਾ ਸੀ ਵਾਹਿਗੁਰੂ ਜੀ।
ਹਾਂਜੀ, ਕਿ ਜਿੱਦਾਂ ਨਾ ਮੈਂ ਕੰਮ ਫਿਨਿਸ਼ ਕਰਕੇ ਫਿਰ ਘੰਟਾ ਕੁ ਕੱਢ ਲਈਦਾ ਸੀਗਾ ਉੱਥੇ ਕੰਮ 'ਤੇ, ਗੱਡੀ ਪਾਰਕ ਕੀਤੀ ਹੋਣੀ ਕਿ ਬਈ ਘੜੀ ਗੁਰਬਾਣੀ ਵਿਚਾਰ ਕਰ ਲਈਏ, ਸਿਮਰਨ ਕਰ ਲਈਏ। ਅਤੇ ਗੁਰੂ ਸਾਹਿਬ ਬੜੀ ਮਨ ਇਕਾਗਰ ਕਰਾ ਕੇ ਨਾ ਸਿਮਰਨ ਕਰਾਉਂਦੇ ਸੀ। ਅਤੇ ਇੱਕ ਦਿਨ ਸਿਮਰਨ ਕਰਨ ਲੱਗੇ, ਜਿੱਦਾਂ ਆਪਾਂ ਅਰਦਾਸ ਕਰੀ ਦੀ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰੋ, ਇਹ ਬੋਲਦਿਆਂ ਬੋਲਦਿਆਂ ਹੀ ਮਨ 'ਚ ਨਾ ਅਰਦਾਸ ਹੋ ਗਈ ਕਿ ਗੁਰੂ ਪਾਤਸ਼ਾਹ ਅੱਜ ਕਿਰਪਾ ਕਰੋ ਸੰਗਤ 'ਤੇ, ਕਿ ਕਿਸੇ ਨਾ ਕਿਸੇ 'ਤੇ ਕਿਰਪਾ ਹੋਵੇ। ਅਤੇ ਸੰਗਤ 'ਚ ਵਾਹਿਗੁਰੂ ਭੈਣ ਜੀ ਆ ਇਟਲੀ ਤੋਂ, ਅਤੇ ਨਾ ਉਹਨਾਂ ਦਾ ਬਾਅਦ 'ਚ ਮੈਨੂੰ ਫੋਨ ਆਇਆ, ਅਤੇ ਉਹਨਾਂ ਦਾ ਨਾ ਬੱਚਾ ਉਸ ਦਿਨ ਢਿੱਲਾ ਸੀਗਾ, ਉਹਨੂੰ ਕੋਈ ਇਨਫੈਕਸ਼ਨ ਸੀਗੀ, ਜਿੱਦਾਂ ਪੇਟ 'ਚ ਦਰਦ ਸੀਗਾ, ਸਕੂਲ ਨਹੀਂ ਗਿਆ, ਉਹ ਵੀ ਘਰੇ ਸੀਗਾ ਉਸ ਦਿਨ। ਅਤੇ ਭੈਣ ਜੀ ਵੀ ਕੰਮ 'ਤੇ ਨਹੀਂ ਗਏ, ਅਤੇ ਉਹ ਵੀ ਸਿਮਰਨ ਕਰਦੇ ਸੀ ਅਤੇ ਨਾਲ ਬੱਚਾ ਵੀ ਬੈੱਡ 'ਤੇ ਪਿਆ ਹੋਇਆ ਸਿਮਰਨ ਕਰ ਰਿਹਾ। ਅਤੇ ਭੈਣ ਜੀ ਨੇ ਮੈਨੂੰ ਦੱਸਿਆ, ਕਹਿੰਦੇ ਜਦੋਂ ਆਪਾਂ ਫਤਿਹ ਬੁਲਾਈ ਦੀ ਸਿਮਰਨ 10-15 ਮਿੰਟ ਕਰਕੇ ਹੈ ਨਾ, ਅਤੇ ਬੱਚੇ ਨੇ ਫਿਰ ਉਹਨਾਂ ਨੂੰ ਦੱਸਿਆ ਆਪਣੀ ਮਾਤਾ ਨੂੰ ਕਿ ਮੰਮੀ ਮੇਰੀ ਜਿੱਦਾਂ ਨਾ ਕਿ ਜਦੋਂ ਸਿਮਰਨ ਕਰਦਾ ਸੀ ਗੁਰੂ ਨਾਨਕ ਦੇਵ ਜੀ ਆਏ, ਮੇਰੇ ਸਾਹਮਣੇ ਬੈਠੇ ਸੀ ਅਤੇ ਕਹਿੰਦੇ ਕਿ ਤੂੰ ਛੇਤੀ ਠੀਕ ਹੋ ਜਾ ਕਿ ਜਾਂ ਛੇਤੀ ਠੀਕ ਹੋ ਜਾਣਾ ਹੈ। ਅਤੇ ਉਹ ਮੈਨੂੰ ਕਹਿੰਦੇ ਇੱਦਾਂ ਹੋ ਸਕਦਾ? ਮੈਂ ਕਿਹਾ ਹਾਂਜੀ ਹੋ ਸਕਦਾ। ਉਹਨਾਂ ਨੇ ਮੇਰੀ ਗੱਲ ਕਰਾਈ ਬੱਚੇ ਨਾਲ, ਅਤੇ ਮੈਂ ਵੀ ਗੱਲ ਕੀਤੀ ਉਹਨਾਂ ਨਾਲ, ਅਤੇ ਉਹਨਾਂ ਨੇ ਦੱਸਿਆ ਕਿ ਵੀ ਹਾਂ ਇੱਦਾਂ ਇੱਦਾਂ ਹੋਇਆ। ਮੈਂ ਕਿਹਾ ਗੁਰੂ ਸਾਹਿਬ ਜੀ ਅਜੇ ਉਹਨਾਂ ਨੇ ਅੰਮ੍ਰਿਤ ਦੀ ਦਾਤ ਨਹੀਂ ਸੀ ਲਈ, ਅਤੇ ਅੰਮ੍ਰਿਤ ਦੀ ਦਾਤ ਪਹਿਲਾਂ ਭੈਣ ਜੀ ਸੋਚ ਰਹੇ ਸੀ ਕਿ ਮੈਂ ਲੈ ਲੂੰਗੀ ਇਕੱਲੀ, ਤੋ ਜਦੋਂ ਉਹ ਕਿਰਪਾ ਹੋਈ, ਉਹਨਾਂ ਦਾ ਦੋ ਬੱਚੇ ਆ, ਤਾਂ ਬੱਚਾ ਵੀ ਤਿਆਰ ਹੋ ਗਿਆ, ਛੋਟਾ ਬੱਚਾ ਵੀ ਤਿਆਰ ਹੋ ਗਿਆ, ਤੇ ਅਜੇ ਉਹਨਾਂ ਦੇ ਹਸਬੈਂਡ ਵੀ ਨਹੀਂ ਸੀ ਅਜੇ ਤਿਆਰ। ਪਰ ਜਦੋਂ ਇਹ ਕਿਰਪਾ ਹੋਈ, ਉਹ ਗੁਰੂ ਸਾਹਿਬ ਨੇ ਸਾਰੇ ਪਰਿਵਾਰ ਨੂੰ ਅੰਮ੍ਰਿਤ ਦੀ ਦਾਤ ਬਖਸ਼ਤੀ। ਤੇ ਹੁਣ ਬੜੇ ਐਕਸਪੀਰੀਅੰਸ ਗੁਰੂ ਸਾਹਿਬ ਨੇ ਉਹਨਾਂ ਨੂੰ ਕਰਾਏ, ਜਿੱਦਾਂ ਮਾਇਆ ਵੀ ਤੰਗ ਕਰਦੀ ਰਹੀ, ਪਰ ਗੁਰੂ ਸਾਹਿਬ ਨੇ ਇੰਨੀ ਕਿਰਪਾ ਕਰਤੀ ਕਿ ਹੁਣ ਜਿੱਦਾਂ ਬੱਚੇ ਨੂੰ ਸੱਚਖੰਡ ਲੈ ਕੇ ਜਾਂਦੇ ਆ, ਤੇ ਬਹੁਤ ਪਿਆਰ ਵਿੱਚ ਰੰਗੇ ਹੋਏ ਆ ਗੁਰੂ ਸਾਹਿਬ ਦੇ, ਤੇ ਗੁਰੂ ਸਾਹਿਬ ਦਾ ਸ਼ੁਕਰ ਹੀ ਆ। ਤੇ ਇਹ ਸੰਗਤ 'ਚ ਕਿਤੇ ਵੀ ਪਲੇਟਫਾਰਮ ਹੈ ਨਾ, ਚਾਹੇ ਜ਼ੂਮ ਆ, ਟੈਲੀਗ੍ਰਾਮ ਆ, ਟਿਕਟੋਕ ਆ, ਕਿਤੇ ਵੀ ਸੰਗਤ ਹੁੰਦੀ ਆ, ਗੁਰੂ ਸਾਹਿਬ ਹਾਜ਼ਰ ਨਾਜ਼ਰ ਵਰਤਦੇ ਆ, ਸੁਣਦੇ ਆ, ਬਖਸ਼ਿਸ਼ਾਂ ਕਰਦੇ ਆ, ਤੇ ਗੁਰੂ ਸਾਹਿਬ ਅਜੇ ਵੀ ਹਾਜ਼ਰ ਆ। ਤੇ ਜਿੰਨਾ ਸ਼ੁਕਰਾਨਾ ਅਸੀਂ ਕਰ ਸਕੀਏ ਕਿ ਗੁਰੂ ਸਾਹਿਬ ਨੇ ਸਾਡੇ 'ਚ ਪਤਾ ਨਹੀਂ ਕੀ ਦੇਖਿਆ ਸਾਰਿਆਂ 'ਚ ਕਿ ਸਾਨੂੰ ਆਪਣੀ ਸੰਗਤ ਨਾਲ ਜੋੜਿਆ ਆ ਤੇ ਕਿਰਪਾ ਕਰ ਰਹੇ ਆ, ਤੇ ਇੱਦਾਂ ਹੀ ਕਿਰਪਾ ਕਰ।
ਇੱਕ ਐਕਸਪੀਰੀਅੰਸ ਕਰਨਾ ਸੀ ਸ਼ੇਅਰ। ਜਿਵੇਂ ਮੈਂ ਸਿਮਰਨ ਵਿੱਚ ਜਿਵੇਂ ਅੰਮ੍ਰਿਤ ਵੇਲੇ ਸੀਟਿੰਗ ਲਈ ਸੀ, ਤੇ ਉਸ ਟਾਈਮ ਮੈਨੂੰ ਜਿਵੇਂ ਸਿਮਰਨ 'ਚ ਬੈਠੀ ਹਾਂ, ਮੈਨੂੰ ਤੇ ਚਲੋ ਵਾਹਿਗੁਰੂ ਨੇ ਚਲੋ ਕਿਰਪਾ ਵੀ ਸੀਗੀ ਉਸ ਟਾਈਮ, ਬਹੁਤ ਜਿਵੇਂ ਸੁਰਤੀ ਜੁੜੀ ਸੀਗੀ ਮੇਰੀ, ਤੇ ਮੈਨੂੰ ਪਾਲਕੀ ਦੇ ਦਰਸ਼ਨ ਹੋਏ, ਜਿਵੇਂ ਪਾਲਕੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀਗਾ, ਜਿਵੇਂ ਲੈ ਕੇ ਜਾ ਰਹੇ ਸੀਗੇ, ਐਨ ਚਮਕ ਵੀ ਜਿਵੇਂ ਗੋਲਡਨ ਗੋਲਡਨ ਜੀ ਥੋੜ੍ਹੀ ਜਿਹੀ ਦੇਰ ਵਾਸਤੇ ਹੋਈ। ਫਿਰ ਮੇਰਾ ਨਾ ਮੂੰਹ ਅੱਡਿਆ ਗਿਆ ਤੇ ਸਿਮਰਨ ਮੇਰੇ ਅੰਦਰ ਚੱਲ ਰਿਹਾ ਸੀ, ਮੂੰਹ ਮੇਰਾ ਅੱਡਿਆ ਗਿਆ, ਪਰ ਮੈਨੂੰ ਜਿਵੇਂ ਮੂੰਹ ਮੇਰਾ ਬੰਦ ਹੀ ਨਹੀਂ ਸੀ ਹੋ ਰਿਹਾ ਸੀ ਵੀ ਸੁਰਤੀ ਦੇ ਵਿੱਚ ਬਹੁਤ ਜ਼ਿਆਦਾ ਵੀ ਮੈਂ ਕੋਸ਼ਿਸ਼ ਵੀ ਕਰ ਰਹੀ ਸੀ, ਮੈਨੂੰ ਦਿੱਕਤ ਆ ਰਹੀ ਸੀ, ਪਰ ਮੇਰਾ ਮੂੰਹ ਨਹੀਂ ਸੀ ਬੰਦ ਹੋ ਰਿਹਾ ਉਸ ਟਾਈਮ, ਕਾਫੀ ਦੇਰ ਘੰਟਾ ਐਵੇਂ ਹੋਇਆ ਹੋਣਾ ਹੈ। ਤੇ ਉਸ ਤੋਂ ਬਾਅਦ ਫਿਰ ਕੱਲ੍ਹ ਸੁਰਤੀ ਲੱਗੀ। ਉਸ ਟਾਈਮ ਮੈਂ ਜਦੋਂ ਸਿਮਰਨ 'ਚ ਬੈਠੀ ਹਾਂ, ਥੋੜ੍ਹੀ ਦੇਰ ਬਾਅਦ ਮੇਰੇ ਦੋਵੇਂ ਜਿਵੇਂ ਹੱਥ ਜੁੜੇ ਸੀ, ਉਹ ਹੱਥ ਖੁੱਲ੍ਹ ਕੇ ਨਾ ਐਨ ਤਾਂਹ ਨੂੰ ਖੜ੍ਹੇ ਹੋ ਗਏ, ਜਿਵੇਂ ਵਾਈਬ੍ਰੇਸ਼ਨ ਜਿਹੀ ਹੁੰਦੀ ਆ ਹੱਥਾਂ ਦੇ ਵਿੱਚ, ਦੋਨੇ ਹੱਥ ਮੇਰੇ ਉੱਪਰ ਨੂੰ ਹੋ ਗਏ। ਤੇ ਫਿਰ ਜਿਵੇਂ ਤਾਂ ਜਦੋਂ ਉੱਪਰ ਨੂੰ ਹੋਏ ਤੇ ਰੋਮ ਰੋਮ ਵਿੱਚ ਮੇਰੇ ਅਲੱਗ ਜਿਹੀ ਵਾਈਬ੍ਰੇਸ਼ਨ ਜਿਹੀ ਹੋਣ ਲੱਗੀ ਉਸ ਟਾਈਮ, ਜਿਵੇਂ ਬਹੁਤ ਜਿਵੇਂ ਵਧੀਆ ਜਿਹੀ ਮਹਿਸੂਸ ਹੋਵੇ ਮੈਨੂੰ, ਜਿਵੇਂ ਰੋਮ ਰੋਮ ਵਿੱਚ ਕੁਛ ਚੱਲ ਰਿਹਾ ਮੇਰੇ। ਤੇ ਉਹ ਸਿਰਫ 2-3 ਸੈਕਿੰਡ ਵਾਸਤੇ ਹੋਈ ਸੀ ਮੇਰੇ, ਤੇ ਬਾਅਦ ਵਿੱਚ ਨਹੀਂ ਵਾਹਿਗੁਰੂ ਜੀ। ਤੇ ਸ਼ੇਅਰ ਕਰਨਾ ਸੀ ਵਾਹਿਗੁਰੂ ਜੀ ਸੰਗਤ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ thank you Waheguru.
ਜੋ ਲਾਸਟ ਵੀਕ ਨਾ ਮੇਰੇ ਅੰਕਲ ਜੀ ਦੀ ਡੈਥ ਹੋ ਗਈ ਤੇ ਮੈਨੂੰ ਉੱਧਰ ਜਾਣਾ ਪਿਆ, ਤੇ ਮੇਰੇ ਬ੍ਰਦਰ ਨੇ ਮੈਨੂੰ ਕਿਹਾ ਕਿ ਬਈ ਜਿਸ ਤਰ੍ਹਾਂ ਅਖੰਡ ਪਾਠ ਸਾਹਿਬ ਦੀ ਵਾਰੀ ਹੈ ਤੇ ਤੂੰ ਉੱਥੇ ਨਾ ਰਾਤੀ ਸੇਵਾ ਦੇਈਂ, ਮਤਲਬ ਜੋ ਵਾਹਿਗੁਰੂ ਨੇ ਸੇਵਾ ਦਿੱਤੀ ਸੀ। ਤੇ ਹੈਡ ਮਤਲਬ ਜਿਹੜੇ ਗ੍ਰੰਥੀ ਸਾਹਿਬ ਆਉਂਦੇ ਸੀ ਉਹਨਾਂ ਲਈ ਜਿਹੜੀ ਸੇਵਾ ਸੀ ਕਿ ਨਾਈਟ ਡਿਊਟੀ ਦੇਣੀ ਸੀ, ਤੇ ਮੈਂ 4-5 ਦਿਨ ਨਾ ਵਾਹਿਗੁਰੂ ਜੀ ਉੱਥੇ ਹੀ ਮੈਨੂੰ ਸਟੇ ਕਰਨਾ ਸੀਗਾ। ਤੇ ਵਾਹਿਗੁਰੂ ਉੱਥੇ ਜਦੋਂ ਮੈਂ ਸਟੇ ਕਰਨਾ ਸੀ ਤੇ ਅੰਮ੍ਰਿਤ ਵੇਲਾ ਨਹੀਂ ਲੱਗ ਪਾ ਰਿਹਾ ਸੀਗਾ, ਕਿਉਂਕਿ ਜਿਸ ਤਰ੍ਹਾਂ ਸੰਗਤ ਵਿੱਚ ਅਸੀਂ ਕਰਦੇ ਹਾਂ, ਮਤਲਬ ਇੱਕ ਵਾਰੀ ਇੱਕ ਸੰਗਤ ਬੋਲਦੀ ਹੈ, ਦੂਸਰੀ ਵਾਰੀ ਬੋਲਦੀ ਹੈ, ਜਿਸ ਤਰ੍ਹਾਂ ਸਾਡੀ ਸੇਵਾ ਲੱਗੀ ਹੋਈ ਹੈ। ਤੇ ਮੈਂ ਮੈਸੇਜ ਪਾਤਾ ਗਰੁੱਪ ਵਿੱਚ ਕਿ ਬਈ ਇਸ ਤਰ੍ਹਾਂ 3-4 ਦਿਨ ਮੈਂ ਹਾਜ਼ਰੀ ਨਹੀਂ ਭਰ ਪਾਵਾਂਗੀ। ਤੇ ਅੰਦਰੋਂ ਦੀ ਨਾ ਬਸ ਹੁਣ ਮਿਸਿੰਗ ਪਾਰਟ ਨਾ ਮੇਰਾ ਸਟਾਰਟ ਹੋ ਗਿਆ ਕਿ ਬਈ ਮੈਂ ਆ ਜ਼ਰੂਰ ਗਈ ਹਾਂ ਦੁਨਿਆਵੀ ਆਪਣੀ ਘਰ ਵਿੱਚ, ਆਪਣੀ ਜਿਹੜੀ ਦੁਨਿਆਵੀ ਫੈਮਿਲੀ ਹੈ, ਗ੍ਰਸਤ ਦੀ ਸਮਝੋ ਜਾਂ ਜੋ ਵੀ ਸਮਝੋ, ਬਟ ਮੇਰੇ ਨਾ ਅੰਦਰ ਮਿਸਿੰਗ ਪਾਰਟ ਸ਼ੁਰੂ ਹੋ ਗਿਆ ਸੀ ਕਿ ਮੈਂ ਸੰਗਤ ਨੂੰ ਬਹੁਤ ਮਿਸ ਕਰ ਰਹੀ ਸੀ ਕਿ ਕਦੋਂ ਮੈਂ ਆਪਣੇ ਘਰ ਜਾਵਾਂ ਤੇ ਆਪਣੀ ਸੰਗਤ ਨਾਲ ਮੈਂ ਬੈਠ ਕੇ ਆਪਣਾ ਸਿਮਰਨ ਕਰਾਂ। ਬਟ ਉਹੀਓ ਗੱਲ ਆ ਗਈ, ਸਾਨੂੰ ਬੋਥ ਸਾਈਡ ਨੂੰ ਦੇਖਣਾ ਹੁੰਦਾ ਹੈ। ਤੇ ਵੱਡੇ ਵੀਰ ਜੀ ਨੇ ਮੈਨੂੰ ਇਹ ਕਿਹਾ ਸੀਗਾ। ਤੇ ਵਾਹਿਗੁਰੂ ਉੱਥੇ ਫਿਰ ਜਿਸ ਤਰ੍ਹਾਂ 2, 3, 4, 5 ਦਿਨ ਮੈਂ ਉੱਥੇ ਸੀ, ਤੇ ਕੀ ਹੋਇਆ ਕਿ ਉਹਨਾਂ ਦੇ ਘਰ ਨਾ ਸੁਖਮਨੀ ਸਾਹਿਬ ਦੀ ਨਾ ਪਾਠ ਦੁਪਹਿਰੀ ਚੱਲ ਰਿਹਾ ਸੀਗਾ। ਤੇ ਮਤਲਬ ਮੇਰਾ ਨਾ ਉੱਥੇ ਮਨ ਨਹੀਂ ਲੱਗ ਰਿਹਾ ਸੀ ਕਿਉਂਕਿ ਮੈਂ ਮਿਸ ਕਰ ਰਹੀ ਸੀ ਆਪਣੀ ਸੰਗਤ ਨੂੰ। ਮੈਨੂੰ ਸੰਗਤ ਦੀ ਕਾਲਸ ਵੀ ਆ ਰਹੀ ਸੀ, ਗੁਰਬਾਣੀ ਵਿਚਾਰ ਵਾਲੀ ਕਲਾਸ ਵੀ ਨਹੀਂ ਮੈਂ ਅਟੈਂਡ ਕਰ ਪਾ ਰਹੀ ਸੀ। ਤੇ ਮੇਰਾ ਬਹੁਤ ਸੋਹਣਾ ਵਾਹਿਗੁਰੂ ਮੇਰੀ ਫੈਮਿਲੀ ਨੇ welcome ਕੀਤਾ। ਮੇਰੇ ਪੂਰੇ ਘਰ ਵਿੱਚ ਵਾਹਿਗੁਰੂ ਕੇਸਕੀ ਦੀ ਦਾਤ ਕਿਸੇ ਨੂੰ ਨਹੀਂ ਮਿਲੀ ਹੋਈ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ। ਔਰ ਮੇਰੀ ਬਹੁਤ ਸਾਈਡ ਮੇਰੇ ਨਾਨਕੇ ਦਾਦਕੇ ਸਭ ਨੇ ਮੇਰਾ ਬਹੁਤ welcome ਕੀਤਾ ਹੋਇਆ ਹੈ ਕਿ ਬਈ ਬਹੁਤ ਪਿਆਰੀ ਬਖਸ਼ਿਸ਼ ਤੈਨੂੰ ਮਿਲੀ ਹੈ। ਲੇਕਿਨ ਕਿਧਰੇ ਨਾ ਕਿਧਰੇ ਪੁਆਇੰਟ ਆ ਹੀ ਜਾਂਦਾ ਹੈ, ਮਤਲਬ ਮਾਇਆ ਕਿਧਰੇ ਨਾ ਕਿਧਰੇ ਅਟੈਕ ਕਰਦੀ ਹੈ। ਤੇ ਇਸ ਤਰ੍ਹਾਂ ਨਾ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਸੀ ਤੇ ਮੇਰਾ ਨਾ ਉੱਥੇ ਮਨ ਨਹੀਂ ਜੁੜ ਪਾ ਰਿਹਾ ਸੀਗਾ ਕਿਉਂਕਿ ਮੈਂ ਮਿਸ ਕਰ ਰਹੀ ਸੀ ਸਿਮਰਨ ਨੂੰ, ਸੰਗਤ ਨੂੰ, ਕਿ ਬਸ ਕਦੋਂ ਮੈਂ ਟੈਲੀਗ੍ਰਾਮ ਵੀ ਨਹੀਂ ਅਟੈਂਡ ਕਰ ਪਾ ਰਹੀ ਸੀ, ਬਾਣੀ ਵਿਚਾਰ ਵੀ ਨਹੀਂ ਕਰ ਪਾ ਰਹੀ ਸੀ। ਤੇ ਮੈਂ ਉੱਠ ਕੇ ਨਾ ਵਾਹਿਗੁਰੂ ਬਾਹਰ ਆ ਗਈ। ਤੇ ਇੱਕ ਮੈਂ ਦੇਖੇ ਕਾਫੀ ਸੰਗਤ ਦੀ ਮਿਸ ਕਾਲਸ ਆਈ ਸੀ ਤੇ ਇੱਕ ਸੰਗਤ ਤੋਂ ਮੈਂ ਫੋਨ ਮਿਲਾ ਲਿਆ ਤੇ ਕਿਧਰੇ ਉਹਦੇ ਵਿੱਚੋਂ ਨਾ ਮੇਰੇ ਬ੍ਰਦਰ ਨੇ ਨਾ, ਦੂਸਰੇ ਬ੍ਰਦਰ ਨੇ ਨਾ ਮੈਨੂੰ ਦੇਖ ਲਿਆ। ਤੇ ਸਾਰੇ ਮਤਲਬ ਬਹੁਤ ਅੱਛੇ ਹੈ, ਐਸੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਸ ਇਹ ਦੱਸ ਰਹੀ ਕਿ ਮਾਇਆ ਕਿਸ ਤਰ੍ਹਾਂ ਆ ਕੇ ਅਟੈਕ ਕਰਕੇ ਗਈ। ਤੇ ਮੇਰੇ ਨਾਲ ਮਾਮਾ ਜੀ ਵੀ ਬੈਠੇ ਸੀ ਤੇ ਮੈਂ ਆਪਣਾ ਨਾ ਫੋਨ ਤੇ ਉਹਨਾਂ ਨਾਲ ਸੰਗਤ ਨਾਲ ਨਾ ਗੁਰੂ ਸਾਹਿਬ ਦੀਆਂ ਗੱਲਾਂ ਸਾਂਝੀਆਂ ਕਰਨੀ ਸ਼ੁਰੂ ਕਰਤੀਆਂ। ਤੇ ਬਾਅਦ ਵਿੱਚ ਨਾ ਮੇਰੇ ਬ੍ਰਦਰ ਨੇ ਨਾ ਮੈਨੂੰ ਮਤਲਬ ਇਸ ਤਰ੍ਹਾਂ ਹੀ ਵਿੱਚ ਬੋਲਤਾ, ਕਹਿੰਦੇ ਤੂੰ ਜਦੋਂ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਸੀ ਤੂੰ ਤੇ ਪਾਠ ਤੇ ਕੀਤਾ ਨਹੀਂ, ਤੂੰ ਫੋਨਾਂ ਤੇ ਲੱਗੀ ਹੋਈ ਸੀ। ਮੇਰੇ ਮਾਮਾ ਜੀ ਵੀ ਕਹਿੰਦੇ ਹਾਂ ਤੂੰ ਫੋਨ ਤੇ ਲੱਗੀ ਹੋਈ ਸੀ। ਤੇ ਵਾਹਿਗੁਰੂ ਮੈਨੂੰ ਅੰਦਰੋਂ ਦੀ ਨਾ ਹੁਕਮ ਹੀ ਨਹੀਂ ਹੋਇਆ ਕੁਛ ਬੋਲਣ ਦਾ ਨਾ, ਮੈਂ ਨਾ ਚੁੱਪਚਾਪ ਹੋ ਗਈ। ਤੇ ਮੇਰਾ ਬ੍ਰਦਰ ਨਾ ਮੇਰੀ ਇਸ ਤਰ੍ਹਾਂ ਲੈਗ ਪੁਲਿੰਗ ਕਰਨਾ ਸ਼ੁਰੂ ਹੋ ਗਿਆ। ਬਹੁਤ ਪਿਆਰ ਕਰਦੇ ਆ ਵਾਹਿਗੁਰੂ ਮੈਨੂੰ, ਮੈਂ ਐਵੇਂ ਕਵਾਂ, ਲੇਕਿਨ ਇਸ ਤਰ੍ਹਾਂ ਹੀ ਜਾਣ ਕੇ ਮੇਰੀ ਲੈਗ ਪੁਲਿੰਗ ਕਰਨਾ ਸ਼ੁਰੂ ਕਰਤੀ ਉਹਨਾਂ ਨੇ। ਤੇ ਮੈਨੂੰ ਕਹਿੰਦੇ ਕਿ ਤੂੰ ਤੇ ਨਾ ਨਕਲੀ ਖਾਲਸਾ ਹੈ, ਤੂੰ ਨਕਲੀ ਖਾਲਸਾ ਹੈ। ਤੇ ਹੁਣ ਮੈਂ ਉਹਨਾਂ ਨੂੰ ਆਪਣੀ ਪ੍ਰੋਬਲਮ ਨਹੀਂ ਦੱਸ ਪਾ ਰਹੀ ਸੀ ਕਿ ਮੈਂ ਤੇ ਇਸ ਟਾਈਮ ਬਹੁਤ ਆਪਣੀ ਸੰਗਤ ਨੂੰ ਮਿਸ ਕਰ ਰਹੀ ਹਾਂ, ਮੇਰਾ ਤੇ ਵਸ ਨਹੀਂ ਚੱਲ ਰਿਹਾ ਕਿ ਮੈਂ ਦੌੜ ਜਾਵਾਂ। ਲੇਕਿਨ ਮੈਨੂੰ ਜਿਹੜੀ 3 ਦਿਨ ਦੀ ਡਿਊਟੀ ਸੀ ਉਹ ਵੀ ਕਰਨੀ ਸੀ, ਨਾਲ ਘਰ ਵਿੱਚ ਵੀ ਜਿਸ ਤਰ੍ਹਾਂ ਵੀਰ ਜੀ ਨੇ ਬੋਲਿਆ ਸੀ। ਔਰ ਇੱਕ ਮੈਨੂੰ ਬੜਾ ਚਾਅ ਸੀਗਾ ਕਿ ਇਹ 3 ਦਿਨ ਮੈਂ ਗੁਰੂ ਸਾਹਿਬ ਨਾਲ ਸੋਣੇ ਹੈ, ਕਿਉਂਕਿ ਮੇਰੀ ਡਿਊਟੀ ਰਾਤ ਦੀ ਸੀ ਤੇ ਮੈਂ ਗੁਰੂ ਸਾਹਿਬ ਕੋਲ ਹੀ ਸੌਂਦੀ ਸੀ।
ਤੇ ਉਸ ਤੋਂ ਬਾਅਦ ਵਾਹਿਗੁਰੂ ਮੇਰੇ ਅੰਦਰ ਨਾ ਥੋੜ੍ਹਾ ਜਿਹਾ ਨਾ ਮਤਲਬ ਵੀਰ ਜੀ ਲਈ ਵੀ ਆਇਆ ਕਿ ਹਾਏ ਕਿਸ ਤਰ੍ਹਾਂ ਮੈਨੂੰ ਸਭ ਵਿੱਚ ਬੋਲ ਗਿਆ, ਬਟ ਗੁਰਸਾਹਿਬ ਨੇ ਨਾ ਕੁਝ ਬੋਲਣ ਹੀ ਨਹੀਂ ਦਿੱਤਾ, ਮੈਂ ਚੁੱਪਚਾਪ ਹੋ ਗਈ। Then ਉਸ ਤੋਂ ਬਾਅਦ ਮੇਰੀ ਸਿਸਟਰ ਨੇ ਵੀ ਬਾਅਦ ਵਿੱਚ ਮੇਰੇ ਬ੍ਰਦਰ ਨੂੰ ਕਿਹਾ ਕਿ ਤੂੰ ਕਿਸ ਤਰ੍ਹਾਂ ਉਹਨੂੰ ਚਾਰ ਬੰਦਿਆਂ ਦੇ ਵਿੱਚ ਇਸ ਤਰ੍ਹਾਂ ਬੋਲ ਗਿਆ, ਤੈਨੂੰ ਪਤਾ ਉਹ ਕੀ ਕਰ ਰਹੀ ਹੈ ਕੀ ਨਹੀਂ ਕਰ ਰਹੀ। ਚਲੋ ਵੀਰ ਜੀ ਇਹ ਗੱਲ ਹੋ ਗਈ, ਮਾਇਆ ਨੇ ਅਟੈਕ ਕੀਤਾ ਮੈਨੂੰ ਨਕਲੀ ਖਾਲਸਾ ਬੋਲ ਕੇ ਉਹ ਚਲੇ ਗਏ। ਤੇ ਜਿਸ ਦਿਨ ਉਹਨਾਂ ਦੇ ਘਰ ਮਤਲਬ ਸਮਾਪਤੀ ਸੀ ਨਾ ਅਖੰਡ ਪਾਠ ਸਾਹਿਬ ਦੀ, ਤੇ ਜਸਕਰਨ ਸਿੰਘ ਪਟਿਆਲੇ ਵਾਲੇ ਆਏ ਹੋਏ ਸੀ ਤੇ ਉਹ ਮੈਨੂੰ ਥੋੜ੍ਹਾ ਜਿਹਾ ਜਾਣਦੇ ਸੀਗੇ ਤੇ ਉਹਨਾਂ ਨੇ ਨਾ ਮੈਨੂੰ ਦੇਖਿਆ ਤੇ ਕਿਹਾ ਵਾਹਿਗੁਰੂ ਜੀ ਅਸੀਂ ਤੇ ਮਿਲੇ ਹੋਏ ਹਾਂ, ਬਟ ਮੈਂ ਤੁਹਾਨੂੰ ਨਾ ਥੋੜ੍ਹਾ ਜਿਹਾ ਨਾ ਦੇਖਿਆ ਹੋਇਆ, ਬਟ ਮੈਂ ਤੁਹਾਨੂੰ ਪ੍ਰੋਪਰ ਨਹੀਂ ਦੇਖ ਪਾ ਰਿਹਾ ਕਿ ਵੀ ਮੈਂ ਕਿੱਥੇ ਦੇਖਿਆ। ਫਿਰ ਮੈਂ ਕਿਹਾ ਵਾਹਿਗੁਰੂ ਜੀ ਜਦੋਂ ਅਸੀਂ ਮਿਲੇ ਸੀ ਨਾ ਤਾਂ ਮੇਰੇ ਕੋਲ ਕੇਸਕੀ ਦੀ ਦਾਤ ਨਹੀਂ ਸੀ, ਤੇ ਵਾਹਿਗੁਰੂ ਉਹਨਾਂ ਨੇ ਫਿਰ ਮੈਨੂੰ ਬਹੁਤ ਬਲੇਸਿੰਗ ਦਿੱਤੀ। ਤੇ then ਉਹਨਾਂ ਨੇ ਜਦੋਂ ਸ਼ਬਦ ਪੜ੍ਹੇ ਨਾ ਤੇ ਬੜੇ ਬੈਰਾਗੀ ਸ਼ਬਦ ਪੜ੍ਹੇ, ਇੱਕ ਤੇ ਵੈਸੇ ਡੈਥ ਦੇ ਅਕੋਰਡਿੰਗ ਉਹ ਸ਼ਬਦ ਪੜ੍ਹਦੇ ਆ, ਤੇ ਅੰਦਰੋਂ ਦੀ ਮੈਨੂੰ ਥੋੜ੍ਹਾ ਜਿਹਾ ਇੱਕ ਦੋ ਦਿਨਾਂ ਦਾ ਬ੍ਰਦਰ ਦੀ ਵੀ ਗੱਲ ਹਿੱਟ ਕੀਤੀ ਹੋਈ ਸੀ, ਨਾਲ ਮੈਂ ਮਿਸ ਵੀ ਕਰ ਰਹੀ ਸੀ ਸੰਗਤ ਨੂੰ, ਤੇ ਮਾਇਆ ਵੀ ਮੈਨੂੰ ਦਿਖ ਰਹੀ ਸੀ ਕਿ ਮੇਰੇ ਉੱਤੇ ਹਾਵੀ ਹੋ ਰਹੀ ਹੈ। ਤੇ ਇੱਕਦਮ ਹੀ ਨਾ ਗੁਰੂ ਸਾਹਿਬ ਨੇ ਨਾ ਬਹੁਤ ਬੈਰਾਗ ਬਖਸ਼ਿਆ, ਬਹੁਤ ਘੰਟਾ ਬਹੁਤ ਟਿਕਾਅ ਸੀਗਾ ਕੀਰਤਨ ਵਿੱਚ, ਬਹੁਤ ਬੈਰਾਗ, ਕੀਰਤਨ ਦਾ ਇੰਨਾ ਰਸ ਆ ਰਿਹਾ ਸੀ ਵਾਹਿਗੁਰੂ। ਉਹਨਾਂ ਨੇ ਫਿਰ ਬੜੇ ਪਿਆਰੇ ਪਿਆਰੇ ਸ਼ਬਦ ਪੜ੍ਹੇ, ਜਿਹਦੇ ਅੰਦਰ ਇੱਕ ਸ਼ਬਦ ਉਹਨਾਂ ਨੇ ਪੜ੍ਹਿਆ ਸੀ, ਬਿਨ ਬੋਲਿਆ ਹੀ ਲੈ ਜਾਏ। ਫਿਰ ਉਹਨਾਂ ਨੇ ਜਸਕਰਨ ਵੀਰ ਜੀ ਨੇ ਬੋਲਿਆ ਕਿ ਵਾਹਿਗੁਰੂ ਜੀ ਜਿਨ੍ਹਾਂ ਲਈ ਤੁਸੀਂ ਆਏ ਹੋ ਉਹਨਾਂ ਲਈ ਤੇ ਤੁਸੀਂ ਕਰਨਾ ਹੀ ਹੈ, ਸ਼ਾਂਤੀ ਉਹਨਾਂ ਦੀ ਸ਼ਰਧਾਂਜਲੀ ਜੋ ਦੇਣੀ ਹੈ, ਲੇਕਿਨ ਤੁਸੀਂ ਵੀ ਆਪਣੀ ਤਿਆਰੀ ਕਰੋ ਕਿ ਤੁਸੀਂ ਵੀ ਇਸੇ ਤਰ੍ਹਾਂ ਚਲੇ ਜਾਣਾ। ਤੇ ਗੁਰੂ ਸਾਹਿਬ ਮੈਂ ਉਸ ਟਾਈਮ ਜਦੋਂ ਅੱਖਾਂ ਬੰਦ ਕਰਕੇ ਆਪਣਾ ਗੁਰੂ ਸਾਹਿਬ ਨਾਲ ਜੁੜੀ ਹੋਈ ਸੀ ਤੇ ਬਹੁਤ ਬੈਰਾਗ, ਤੇ ਇੱਕਦਮ ਹੀ ਨਾ ਵਾਹਿਗੁਰੂ ਪਤਾ ਨਹੀਂ ਕੀ ਹੋਇਆ, ਮੈਂ ਅੱਖਾਂ ਬੰਦ ਕਰਕੇ ਜਿਸ ਤਰ੍ਹਾਂ ਬੈਠੀ ਨਾ ਤੇ ਮੈਨੂੰ ਇੱਕ ਨਾ ਵਾਈਟ ਜਿਹਾ ਨਾ ਚੋਲਾ, ਵਾਈਟ ਜਿਹਾ ਚੋਲਾ ਨਾ, ਬਹੁਤ ਉੱਚਾ ਜਿਹਾ ਚੋਲਾ, ਮਤਲਬ ਕੋਈ ਸਰੀਰਕ ਰੂਪ ਨਹੀਂ ਸੀ, ਲੇਕਿਨ ਇੱਕ ਵਾਹਿਗੁਰੂ ਇੱਕ ਵਾਈਟ, ਮਤਲਬ ਮੈਂ ਡਿਸਕ੍ਰਾਈਬ ਨਹੀਂ ਸ਼ਾਇਦ ਮੈਂ ਕਰ ਪਾਵਾਂਗੀ, ਕੋਈ ਵਾਈਟ ਲੰਬਾ ਜਿਹਾ ਚੋਲਾ ਸੀ, ਪਤਾ ਨਹੀਂ ਕੀ ਸੀ ਵਾਹਿਗੁਰੂ, ਉਹਨੇ ਮੈਨੂੰ ਨਾ ਕਵਰ ਕਰ ਲਿਆ। ਮੈਨੂੰ ਜਦੋਂ ਉਹ ਕਵਰ ਹੋਇਆ ਨਾ ਵਾਹਿਗੁਰੂ, ਮੇਰੇ ਅੰਦਰ ਇਤਨੀ ਠੰਡਕ, ਇਤਨੀ ਠੰਡਕ ਸੀ ਕਿ ਬਸ ਮੈਂ ਉਸ ਠੰਡਕ ਨੂੰ ਹੀ ਫੀਲ ਕਰਦੀ ਰਹਿ ਗਈ ਔਰ ਬੈਰਾਗ ਹੀ ਬੈਰਾਗ। ਗੁਰੂ ਸਾਹਿਬ ਦਾ ਬਹੁਤ ਸ਼ੁਕਰ। ਫਿਰ ਵਾਹਿਗੁਰੂ ਉਸ ਤੋਂ ਬਾਅਦ 3-4 ਦਿਨ ਬਾਅਦ ਮਤਲਬ ਜਦੋਂ ਮੈਂ ਘਰ ਆਈ ਤੇ ਮੇਰਾ ਸਿਮਰਨ ਵਿੱਚ ਮਨ ਨਹੀਂ ਲੱਗਿਆ, ਜਿਸ ਤਰ੍ਹਾਂ ਮੈਨੂੰ ਉਹਨਾਂ ਨੇ ਬੋਲਿਆ ਤੇ ਮੈਂ ਫੀਲ ਕੀਤਾ ਸੀ। Then ਮੇਰੇ ਬ੍ਰਦਰ ਨੇ ਵੀ ਮੈਨੂੰ ਸੌਰੀ ਬੋਲਿਆ ਆਉਣ ਵੇਲੇ ਕਿ ਮੈਂ ਸੌਰੀ ਮੰਗਦਾ, ਮੈਂ ਇਸ ਤਰ੍ਹਾਂ ਤੇਰੀ ਲੈਗ ਪੁਲਿੰਗ ਕਰ ਰਿਹਾ ਸੀ। ਮੈਂ ਕਿਹਾ ਕੋਈ ਗੱਲ ਨਹੀਂ ਭਈਆ, ਇਹ ਚੀਜ਼ ਨਾ ਮੈਂ ਦੱਸ ਨਹੀਂ ਸਕਦੀ ਕਿ ਬਈ ਕੀ ਹੈ, ਬਟ ਤੁਸੀਂ ਪਲੀਜ਼ ਸੌਰੀ ਨਾ ਬੋਲੋ, ਮੇਰੇ ਵੱਡੇ ਹੈਗੇ ਹੋ, ਕੋਈ ਗੱਲ ਨਹੀਂ, ਮਜ਼ਾਕ ਕਰਦੇ ਹੋ ਤੇ ਮੈਨੂੰ ਪਿਆਰ ਵੀ ਤੇ ਕਰਦੇ ਹੋ। ਤੇ ਗੁਰੂ ਸਾਹਿਬ ਨੇ ਬਹੁਤ ਪਿਆਰ ਕੀਤਾ ਵਾਹਿਗੁਰੂ। ਹੁਣ 2-3 ਦਿਨਾਂ ਤੋਂ ਨਾ ਮੈਂ ਫਿਰ ਵੀ ਜੁੜ ਨਹੀਂ ਪਾ ਰਹੀ ਸੀ, ਕੱਲ੍ਹ ਤੇ ਮੈਂ ਬਿਲਕੁਲ ਵੀ ਨਹੀਂ ਸਿਮਰਨ ਕਰ ਪਾ ਰਹੀ ਸੀ।
ਤੇ ਅੱਜ ਸਵੇਰੇ ਜਦੋਂ ਸਾਡੀ ਸੰਗਤ ਸੀਗੀ, ਫਿਜ਼ੀਕਲੀ ਸੰਗਤ ਸੀਗੀ, ਤੇ ਜਦੋਂ ਸਿਮਰਨ ਵਿੱਚ ਗਈ ਤੇ ਉੱਥੇ ਵਾਹਿਗੁਰੂ ਜਿਸ ਤਰ੍ਹਾਂ ਕਦੀ ਕਦੀ ਸੇਵਾ ਮਿਲ ਜਾਂਦੀ ਹੈ ਢਾਬਿਆਂ ਤੇ ਸਿਮਰਨ ਸੰਗਤ ਨੂੰ ਕਰਾਉਣ ਦੀ, ਤੇ ਥੋੜਾ ਅਰਲੀ ਆ ਗਈ, ਲੇਕਿਨ ਇੱਕ ਹੋਰ ਵੀਰ ਜੀ ਹੁੰਦੇ ਆ ਜੋ ਮਤਲਬ ਉਹ ਵੀ ਸੇਵਾ ਲੈਂਦੇ, ਤੇ ਮੈਨੂੰ ਸੀਗਾ ਕਿ ਚਲੋ ਅੱਜ ਉਹ ਸੇਵਾ ਲੈ ਲੈਣ, ਤੇ ਅਸੀਂ ਉਹਨਾਂ ਦੀ ਵੇਟ ਕੀਤੀ। ਜਦੋਂ ਉਹ ਨਹੀਂ ਆਏ, ਸਿਮਰਨ ਅਸੀਂ ਸ਼ੁਰੂ ਕਰ ਲਿਆ, ਤੇ ਲੇਕਿਨ ਜਦੋਂ ਵੀਰ ਜੀ ਨਹੀਂ ਆਏ ਨਾ, ਤੇ ਮੇਰਾ ਜਿਸ ਤਰ੍ਹਾਂ ਮਤਲਬ ਮੈਂ ਆਪਣਾ ਸਟੇਬਲ ਸੀਗੀ, ਨੀਚੇ ਹੀ ਬੈਠੀ ਹੋਈ ਸੀ, ਬਿਲਕੁਲ ਗੁਰੂ ਸਾਹਿਬ ਦੇ ਨਾਲ ਬੈਠੀ ਹੋਈ ਸੀ, ਤੇ ਵੀਰ ਜੀ ਇੱਕਦਮ ਹੀ ਨਾ ਫਿਰ ਮੈਨੂੰ ਬੜੀ ਪਿਆਰੀ ਜੀ ਆਵਾਜ਼ ਜਿਹੀ ਫੀਲ ਹੋਈ ਕਿ ਅੱਜ ਮੇਰੇ ਕੋਲ ਨਹੀਂ ਬੈਠਣਾ, ਮੈਂ ਤੇ ਤੇਰੀ ਵੇਟ ਕਰਦਾ, ਆਜਾ ਪੁੱਤਰ ਕੋਲ ਆ ਕੇ ਬੈਠ ਜਾ, ਢਾਬਿਆਂ ਤੇ ਆ ਜਾ, ਮੇਰੇ ਕੋਲ ਬੈਠ ਜਾ। ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਵਾਹਿਗੁਰੂ, ਗੁਰੂ ਸਾਹਿਬ ਨੇ ਢਾਬਿਆਂ ਤੇ ਬਿਠਾਇਆ, ਸਿਮਰਨ ਦੀ ਸੇਵਾ ਦਿੱਤੀ, ਬਹੁਤ ਆਨੰਦ ਸੀ ਵਾਹਿਗੁਰੂ। ਫਿਰ ਉਸ ਤੋਂ ਬਾਅਦ ਨਾ ਲਾਸਟ ਵਿੱਚ ਵਾਹਿਗੁਰੂ ਜੀ ਜਦੋਂ ਸਿਮਰਨ ਦੀ ਸਮਾਪਤੀ ਸੀ ਨਾ, ਪਤਾ ਨਹੀਂ ਕੀ ਹੋਇਆ, ਇੱਕਦਮ ਇੰਨੀ ਜ਼ੋਰ ਦੀ ਮੇਰੀ ਸਰੀਰ ਵਿੱਚੋਂ ਇੱਕ ਝਟਕਾ ਜਿਹਾ ਫੀਲ ਹੋਇਆ ਕਿ ਜਦੋਂ ਮੇਰੀ ਅੱਖਾਂ ਖੁੱਲੀਆਂ, ਮਤਲਬ ਸਿਮਰਨ ਉਸ ਟਾਈਮ ਤੇ ਜਿਸ ਤਰ੍ਹਾਂ ਸਮਾਪਤ ਹੋ ਗਿਆ ਸੀ। ਲੇਕਿਨ ਵਾਹਿਗੁਰੂ ਜਿਹੜਾ ਉਹ ਮਤਲਬ ਝਟਕਾ ਸੀ ਨਾ, ਉਹ ਬਹੁਤ ਹੀ ਆਨੰਦਮਈ ਸੀ। ਤੇ ਮੇਰੀ ਸਭ ਤੋਂ ਵਾਹਿਗੁਰੂ ਪ੍ਰੋਬਲਮ ਇਹ ਸੀ ਕਿ ਮੈਨੂੰ ਭੂਤ ਪ੍ਰੇਤਾਂ ਤੋਂ ਬਹੁਤ ਡਰ ਲੱਗਦਾ ਸੀ, ਮੈਨੂੰ ਚੋਰਾਂ ਤੋਂ ਡਰ ਨਹੀਂ ਲੱਗਦਾ ਸੀ, ਲੇਕਿਨ ਮੈਨੂੰ ਭੂਤਾਂ ਤੋਂ ਬਹੁਤ ਡਰ ਲੱਗਦਾ ਸੀ। ਲੇਕਿਨ ਜਦੋਂ ਦਾ ਮੇਰੀ ਲਾਈਫ ਵਿੱਚ ਸਿਮਰਨ ਆਇਆ, ਕੇਸਕੀ ਦੀ ਦਾਤ ਆਈ, ਮੈਨੂੰ ਇਹਨਾਂ ਚੀਜ਼ਾਂ ਤੋਂ ਬਿਲਕੁਲ ਵੀ ਡਰ ਨਹੀਂ ਲੱਗਦਾ। ਮੈਨੂੰ ਇਸ ਤਰ੍ਹਾਂ ਹਮੇਸ਼ਾ ਫੀਲ ਹੁੰਦਾ ਕਿ ਮੇਰੇ ਆਲੇ ਦੁਆਲੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ ਔਰ ਮੈਂ ਵਾਹਿਗੁਰੂ ਕੋਲ ਹੀ ਬੈਠੀ ਹੁੰਦੀ ਹਾਂ। ਤੇ ਮੈਂ ਸੰਗਤ ਵਿੱਚ ਇਹੀਓ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਕਿਸ ਤਰ੍ਹਾਂ ਮਤਲਬ ਫੈਮਿਲੀ ਹੀ ਆ ਕੇ ਮਤਲਬ ਜੋ ਪਿਆਰ ਵੀ ਕਰਦੀ ਹੈ, ਦਿਨ ਨਾਲ ਦੀ ਨਾਲ ਸਾਡੀਆਂ ਗੱਲਾਂ ਵੀ ਵਧਾਉਂਦੀ ਹੈ, ਤੇ ਗੁਰੂ ਸਾਹਿਬ ਆ ਕੇ ਕਿਸ ਤਰ੍ਹਾਂ ਪਿਆਰ ਕਰਦੇ ਤੇ ਖੁਦ ਉਹਨਾਂ ਨੇ ਆ ਕੇ ਵਾਹਿਗੁਰੂ ਇਸ ਚੀਜ਼ ਨੂੰ ਮੰਨਿਆ। ਤੇ ਬਸ ਇਹ ਛੋਟੀ ਜਿਹੀ ਵਾਹਿਗੁਰੂ ਜੀ ਬਖਸ਼ਿਸ਼ ਸੀ ਕਿ ਜੋ ਮੈਂ ਸੰਗਤ ਵਿੱਚ ਸ਼ੇਅਰ ਕਰਨਾ ਚਾਹੁੰਦੀ ਸੀ। ਤੇ ਸੰਗਤ ਅੱਗੇ ਅਰਦਾਸ ਬੇਨਤੀ ਹੈ ਕਿ ਵਾਹਿਗੁਰੂ ਜੀ ਮੈਨੂੰ ਬਹੁਤ ਪਿਆਰ ਬਖਸ਼ੋ, ਮੈਨੂੰ ਆਪਣੀ ਪ੍ਰੇਮਾ ਭਗਤੀ ਬਹੁਤ ਬਖਸ਼ੋ, ਮੈਨੂੰ ਸਵਾਸ ਸਵਾਸ ਦੀ ਬੰਦਗੀ ਬਖਸ਼ੋ। ਮੈਂ ਟਾਈਮ ਵੇਸਟ ਬਹੁਤ ਕਰਦੀ ਹਾਂ, ਮੈਂ ਟਾਈਮ ਵੇਸਟ ਨਾ ਕਰਾਂ ਵਾਹਿਗੁਰੂ, ਟਾਈਮ ਵੇਸਟ ਨਾ ਕਰਾਂ। ਸਦੀਵੀ ਸੰਗਤ ਸੰਗਤ ਦੀ ਚਰਨ ਧੂੜ ਬਖਸ਼ ਦੋ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।